ਸਵਰਗਾਂ ਦੇ ਵਿੱਚ ਸਾਨੂੰ ਵਾਰਿਸ ਬਣਾਇਆ ਏ, ਰੂਹ ਨਾਲ ਭਰਿਆ ਤੇ ਰੱਬ ਨਾਲ ਮਿਲਾਇਆ ਏ। ਰੂਹ ਨਾਲ ਭਰਿਆ ਤੇ ਰੱਬ ਨਾਲ ਮਿਲਾਇਆ ਏ, ਰੂਹ ਨਾਲ ਭਰਿਆ ਤੇ ਰੱਬ ਨਾਲ ਮਿਲਾਇਆ ਏ। ਸਵਰਗਾਂ ਦੇ ਵਿੱਚ ਸਾਨੂੰ ਵਾਰਿਸ ਬਣਾਇਆ ਏ, ਰੂਹ ਨਾਲ ਭਰਿਆ ਤੇ ਰੱਬ ਨਾਲ ਮਿਲਾਇਆ ਏ। ਸਾਰੇ ਰਾਜਿਆਂ ਦਾ ਰਾਜਾ ਯਿਸੂ ਜੀ, ਮਹਾਯਾਜਕ ਸਦਾ ਲਈ ਅਖਵਾਇਆ ਏ।
ਜੀ ਉੱਠਣੇ ਦਾ ਦਿਨ ਸਾਡੇ ਲਈ, ਜੀ ਉੱਠਣੇ ਦਾ ਦਿਨ ਸਾਡੇ ਲਈ, ਨਵੀਂ ਖੁਸ਼ੀਆਂ ਨੂੰ ਲੈ ਕੇ ਆਇਆ ਏ। ਜੀ ਉੱਠਣੇ ਦਾ ਦਿਨ ਸਾਡੇ ਲਈ, ਨਵੀਂ ਖੁਸ਼ੀਆਂ ਨੂੰ ਲੈ ਕੇ ਆਇਆ ਏ।
ਅਹ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਵੱਲੋਂ ਅਹ ਸਮੂਹ ਇਲਾਕਾ ਨਿਵਾਸੀਆਂ ਨੂੰ ਅਹ ਸਲਾਮ ਕਬੂਲ ਹੋਵੇ। ਸੋ ਧੰਨਵਾਦ ਕਰਦੇ ਹਾਂ ਕਿ ਅੱਜ ਦੇ ਇਸ ਸੋਹਣੇ ਸਮੇਂ ਦੇ ਵਾਸਤੇ ਕਿ ਅਸੀਂ ਪ੍ਰਭੂ ਦੇ ਪਵਿੱਤਰ ਨਾਮ ਦੇ ਵਿੱਚ ਸਾਰਿਆਂ ਨੂੰ ਵਧਾਈ ਦੇਣ ਦੇ ਯੋਗ ਹੋ ਸਕੇ। ਸੋ ਇਹ ਸਮਾਂ ਸਾਡੇ ਲਈ ਬਹੁਤ ਹੀ ਉੱਤਮ ਹੈ, ਜਿੱਦਾਂ ਸ਼ੁੱਕਰਵਾਰ ਵਾਲੇ ਦਿਨ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਅਹ ਸਲੀਬ ਦੇ ਉੱਤੇ ਡੈਥ ਦੇ ਮਾਰਫਤ ਚਰਚਾਂ ਦੇ ਵਿੱਚ ਅਸੀਂ ਇਬਾਦਤਾਂ ਕੀਤੀਆਂ ਔਰ ਇਹ ਇੱਕ ਉੱਤਮ ਸੰਦੇਸ਼ ਸੀ ਸਾਡੇ ਸਾਰਿਆਂ ਦੇ ਵਾਸਤੇ ਕਿ ਪ੍ਰਭੂ ਯੀਸ਼ੂ ਮਸੀਹ ਅਹ ਜਿਹੜੇ ਆ ਉਹ ਸਲੀਬ ਦੇ ਉੱਤੇ ਆਪਣੇ ਆਪ ਨੂੰ ਕੁਰਬਾਨ ਕਰਦੇ ਆ ਅਹ ਪੂਰੇ ਜਗਤ ਦੇ ਵਾਸਤੇ, ਕਿਉਂਕਿ ਪਵਿੱਤਰ ਵਚਨ 'ਚ ਲਿਖਿਆ ਹੈ ਉਹ ਸਾਰੇ ਜਗਤ ਦੇ ਵਾਸਤੇ ਆਇਆ, ਸਾਰੀ ਦੁਨੀਆ ਦੇ ਵਾਸਤੇ ਆਇਆ। ਔਰ ਕੱਲ ਦਾ ਦਿਨ ਜਿਹੜਾ ਸਾਡੇ ਲਈ ਬਹੁਤ ਵੈਲਿਊ ਪੂਰਵਕ ਹੈ। ਸਵੇਰ ਦੇ ਸਮੇਂ ਅਸੀਂ ਇਬਾਦਤ ਕਰਦੇ ਹਾਂ, ਜਿਸ ਨੂੰ ਆਪਾਂ ਸਨਰਾਈਜ਼ ਸਰਵਿਸ ਦੇ ਸਰੂਪ ਦੇ ਵਿੱਚ ਆਬਜ਼ਰਵ ਕਰਦੇ ਹਾਂ, ਔਰ ਉਹ ਸਾਡੇ ਲਈ ਪੂਰੇ ਜਗਤ ਦੇ ਵਾਸਤੇ ਇੱਕ ਬਹੁਤ ਹੀ ਅ, ਸ਼ੁਭ ਸੰਦੇਸ਼ ਸੀ ਕਿ ਪ੍ਰਭੂ ਯੀਸ਼ੂ ਮਸੀਹ ਨੇ ਮੌਤ ਤੇ ਫਤਿਹ ਪਾ ਕੇ ਅ, ਮੁਰਦਿਆਂ ਦੇ ਵਿੱਚ ਜੀ ਉੱਠੇ। ਤੇ ਅੱਜ ਪੂਰੇ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਬੜੇ ਹੀ ਇਜਲਾਸ ਸਰੂਪ ਇਸ ਦਿਨ ਨੂੰ ਮਨਾਇਆ ਜਾਂਦਾ ਹੈ ਕਿ ਸਾਡੇ ਪ੍ਰਭੂ ਯੀਸ਼ੂ ਮਸੀਹ ਨੇ ਮੌਤ ਤੇ ਫਤਿਹ ਪਾ ਕੇ, ਮੌਤ ਨੂੰ ਜਿੱਤ ਕੇ ਸਾਡੇ ਲਈ ਇੱਕ ਮੋਕਸ਼ਾ ਦਾ, ਉਧਾਰ ਦਾ ਤੇ ਮੁਕਤੀ ਦਾ ਦਵਾਰ ਖੋਲ੍ਹਿਆ ਹੈ। ਸੋ ਸਾਰਿਆਂ ਨੂੰ ਮੇਰੇ ਵੱਲੋਂ ਅ, ਈਸਟਰ ਦੇ ਦਿਹਾੜੇ ਦੀਆਂ ਸ਼ੁਭ ਕਾਮਨਾਵਾਂ। ਅ, ਇਹ ਇੱਕ ਉੱਤਮ ਸੰਦੇਸ਼ ਹੈ ਜੋ ਸਾਨੂੰ ਆਪਸ ਦੇ ਵਿੱਚ ਮਿਲਾਉਂਦਾ ਹੈ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ, ਕਿਉਂਕਿ ਉਹ ਕੇਵਲ ਪੂਰੇ ਅ, ਜਗਤ ਦੇ ਵਾਸਤੇ ਆ। ਇਹਦੇ ਵਿੱਚ ਕੋਈ ਧਾਰਮਿਕ ਮੁੱਦਾ ਨਹੀਂ, ਬਲਕਿ ਉਹ ਹਰ ਪੱਖ ਦੇ ਵਿੱਚ ਆਪਣੇ ਲੋਕਾਂ ਦੇ ਨਾਲ ਪਿਆਰ ਕਰਦਾ ਹੈ। ਅ, ਜੋ ਵੀ ਉਹਦੇ ਕੋਲੇ ਆਉਂਦਾ ਹੈ, ਸੱਚਮੁੱਚ ਉਹਨੂੰ ਆਪਣੇ ਧੀਆਂ ਤੇ ਪੁੱਤਰ ਹੋਣ ਦਾ ਹੱਕ ਦਿੰਦਾ ਹੈ। ਓਕੇ, ਮੈਂ ਮੇਜਰ ਇਮੈਨੂਅਲ, ਅ, ਜੋ ਕਿ ਕੋਰ ਆਲੋਵਾਲ ਦੇ ਵਿੱਚ ਆਪਾਂ ਰਹਿ ਕੇ ਪ੍ਰਭੂ ਦੇ ਨਾਮ ਦੀ ਸੇਵਾ ਕਰ ਰਹੇ ਹਾਂ, ਦਾ ਸਾਲਵੇਸ਼ਨ ਆਰਮੀ ਚਰਚ ਦੇ ਵੱਲੋਂ ਆਪ ਸਭ ਨੂੰ ਈਸਟਰ ਦੇ ਦਿਹਾੜੇ ਦੀਆਂ ਸ਼ੁਭ ਕਾਮਨਾਵਾਂ ਦਿੰਦੇ ਹੋਏ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਆਪ ਸਭ ਨੂੰ ਸਲਾਮ ਕਹਿੰਦੇ ਹਾਂ।